ਆਈ ਸੀ ਵੀ ਮੈਂ ਇੱਕ ਸੰਗਤ ਤੇ ਇੱਕ ਪੰਗਤ 22 ਢਾਲ ਦੇ ਰਾਜਿਆਂ ਨਾਲ ਲੜਦੇ ਰਹੇ, ਤੁਹਾਡੇ ਪਿੱਛੇ ਚਾਰ ਮੂਏ ਤਾਂ ਕਈ ਮੁਆ ਜੀਵਤੋਂ ਨੇ ਤੁਹਾਡੇ ਦੀ ਉਂਗਲ ਕਰਕੇ ਕੀਤਾ ਸੀਗਾ। ਉਹ ਤੁਹਾਡੇ ਲਈ ਉਂਗਲ ਕੀਤਾ ਸੀ ਵੀ ਆਹ ਮੇਰੇ ਜਿਹੜੇ ਬੱਚੇ ਬੈਠੇ ਆ, ਇਹ ਆਉਣ ਵਾਲਾ ਮੇਰਾ ਭਵਿੱਖ ਬੈਠੇ ਆ। ਤੇ ਅੱਜ ਦਸਵੇਂ ਪਾਤਸ਼ਾਹ ਨੂੰ ਵੀ ਸਾਡੇ ਲੋਕ ਅੱਖਾਂ ਤੋਂ ਪਰੋਖਾ ਕਰੀ ਜਾਂਦੇ ਆ। ਇਸ ਕਰਕੇ ਨਾ ਸਵਾਰਥਾਂ ਦੇ ਪਿੱਛੇ ਐਡੇ ਐਡੇ ਸਵਾਰਥ ਪੈਦਾ ਕਰਨੇ, ਭੈਣ ਨੂੰ ਭਰਾ ਮਾਰੀ ਜਾਂਦਾ ਹੈ, ਭਾਈ ਨੂੰ ਵੀਰ ਮਾਰੀ ਜਾਂਦਾ, ਪਿਓ ਨੂੰ ਪੁੱਤ ਮਾਰੀ ਜਾਂਦਾ ਹੈ। ਇਹ ਕਿਹੋ ਜਿਹੀ ਵਿਵਸਥਾ ਹੋ ਗਈ ਸਾਡੀ? ਤੇ ਸਾਡੇ ਕਿੱਧਰ ਨੂੰ ਗਏ? ਤੇ ਸਰਦਾਰ ਅਜੇਪਾਲ ਜੀ, ਤੁਸੀਂ ਬਹੁਤ ਸਤਿਕਾਰਯੋਗ ਹੈ, ਆਉਣ ਵਾਲਾ ਸਮਾਂ ਤੁਹਾਡੇ ਕੋਲ ਆਉਣਾ ਹੈ। ਅੱਜ ਜੇ ਕਿਤੇ ਗੱਲ ਚੱਲਦੀ ਵੀ ਸਾਡੇ ਹਲਕੇ ਦੀ ਭਲਾਈ ਕਰ ਸਕਦਾ ਹੈ, ਸਾਡੇ ਹਲਕੇ ਨੂੰ ਸੰਭਾਲ ਸਕਦਾ ਹੈ, ਤਾਂ ਸਰਦਾਰ ਅਜੇਪਾਲ ਜੀ ਸੰਭਾਲ ਸਕਦਾ ਹੈ। ਇਸ ਕਰਕੇ ਮੇਰੇ ਵੀਰੋ, ਜੇ ਇਹਨਾਂ ਧੱਕੇ ਧੁਨੀਆਂ ਤੋਂ ਬਚਣਾ ਹੈ ਤਾਂ ਸਾਨੂੰ ਇੱਕ ਚੰਗਾ ਸਾਡਾ ਭਵਿੱਖ ਲੈਣਾ ਪਊਗਾ। ਅੱਜ ਕਿੱਥੇ ਕਿੱਥੇ ਸਾਡੇ ਨਾਲ ਕੁੱਟਮਾਰ ਹੁੰਦੀ ਹੈ, ਗੱਲ ਕਰ ਰਹੇ ਸੀਗੇ। ਅੱਜ ਜਿਹੜੇ ਬੰਦੇ ਇਸ ਮੰਚ ਤੇ ਦੱਸ ਕੇ ਗਏ, ਰੋ ਕੇ ਗਏ ਵੀ ਸਾਡੀਆਂ ਫੈਕਟਰੀਆਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ ਹੁੱਲੜਬਾਜ਼ ਬੰਦੇ, ਸਾਡੇ ਘਰ ਰੋਕ ਲਏ, ਉਹਨਾਂ ਘਰਾਂ ਦੇ ਵਿੱਚ ਜਾ ਕੇ ਸਾਡੇ ਪਰਿਵਾਰਾਂ ਨੂੰ ਕੁੱਟਦੇ ਆ, ਕੁੱਟ ਕੇ ਉੱਥੋਂ ਹੀ ਰੋਟੀ ਖਾਂਦੇ ਆ, ਉੱਠ ਕੇ ਉਸੇ ਰਸੋਈ ਚੋਂ ਹੀ, ਫਿਰ ਉਹ ਜਿੰਦਾਬਾਦ। ਕਿਸੇ ਬੀਬੀ ਦਾ ਘਰ ਟੁੱਟਿਆ ਪਿਆ ਹੈ, ਕਿਸੇ ਦੀ ਗਲੀ 'ਚ ਪਾਣੀ ਖੜਾ ਹੈ, ਕਿਸੇ ਦੇ ਬਿਜਲੀ ਦੀ ਤਾਰ ਨਹੀਂ ਲੱਗੀ, ਉਹ ਕਿਵੇਂ ਆਪਦਾ ਬਿੱਲ ਕਦੀ ਕਰਦੇ ਆ। ਇਹਨਾਂ ਬਿੱਲ ਕਦੀਆਂ ਤੋਂ ਬਚਣ ਵਾਸਤੇ ਸਾਨੂੰ ਇੱਕ ਨਵੀਂ ਕ੍ਰਾਂਤੀ ਜਿਹੜੀ ਹੈਗੀ ਆ, ਸਾਡੀ ਆਉਣ ਵਾਲੇ ਭਵਿੱਖ, ਸਾਡੇ ਨੌਜਵਾਨ ਬੱਚੇ ਬੈਠੇ ਆ, ਸਾਡੀ ਤਾਂ ਉਮਰ 60-62 ਸਾਲ ਦੀ ਹੋ ਗਈ ਹੈ, ਅਸੀਂ ਤਾਂ ਇੱਕ ਰਾਏ ਜੀ ਦੇਣੀ ਹੁੰਦੀ ਆ ਵੱਡਿਆਂ ਨੂੰ, ਐ ਨਹੀਂ ਕਾਕਾ ਐ ਕਰ ਲਓ, ਤੁਸੀਂ ਆਉਣ ਵਾਲਾ ਸਾਡਾ ਭਵਿੱਖ ਹੈ, ਸੰਭਾਲ ਲਓ ਆਉਣ ਵਾਲੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸੰਭਾਲ ਲਓ। ਤੇ ਜੇ ਵੀਰੇ ਸਾਡੀ ਆਉਣ ਵਾਲੀ ਪੀੜ੍ਹੀ ਖੱਜਲ ਖਰਾਬ ਹੋ ਗਈ ਤੇ ਸਾਡੇ ਵਰਗੇ ਬੁੜ੍ਹਿਆਂ ਤੋਂ ਬਾਅਦ ਲੰਮਾ ਚਿਰ ਨਹੀਂ ਚੱਲਿਆ ਜਾਣਾ, ਲੰਮਾ ਚਿਰ ਨਹੀਂ ਚੱਲਿਆ ਜਾਣਾ। ਮੈਂ ਨੌਜਵਾਨ ਬੜਾ ਸਮਾਂ ਲਾ ਲੈਂਦਾ, ਫਿਰ ਆਉਣ ਵਾਲਾ ਸਮਾਂ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸਾਡੇ ਖਾਰਾ ਸਾਹਿਬ ਜੀ ਸਟੇਟ ਸੈਕਟਰੀ ਆਪਣੀ ਤਰੀਕੇ ਨਾਲ ਕਰ ਰਹੇ ਆ। ਤੇ ਮੈਂ ਆਉਣ ਵਾਲੇ ਸਮੇਂ ਨੂੰ ਸੰਭਾਲਣ ਵਾਸਤੇ ਮੇਰੇ ਵੀਰੋ, ਜੇ ਤੁਹਾਡੇ ਦਿਮਾਗ ਦੇ ਵਿੱਚ ਤੇਜ਼ ਮੇਰਾ ਤੁਹਾਨੂੰ
ਪੰਜਾਬ ਸਰਕਾਰ, ਪੰਜਾਬ ਸਰਕਾਰ।
ਮੈਂ ਬੋਹੜ ਸਿੰਘ ਕਾਰੂ, ਕੋਆਰਡੀਨੇਟਰ ਪੰਜਾਬ ਕਾਂਗਰਸ। ਅੱਜ ਦਾ ਜੋ ਧਰਨਾ ਹੈ, ਇਹ ਝਾੜੂ ਸਰਕਾਰ ਦੀ, ਭਗਵੰਤ ਮਾਨ ਦੀ ਜਿਹੜੀ ਮਾੜੀ ਕਾਰਗੁਜ਼ਾਰੀ ਹੈ, ਭਾਵਾਂ ਦੀ ਉਹ ਕਿਸਾਨ ਹੋਣ, ਭਾਵਾਂ ਦੀ ਮਜ਼ਦੂਰ ਹੋਣ, ਭਾਵਾਂ ਦੀ ਉਹ ਦੁਕਾਨਦਾਰ ਹੋਣ, ਭਾਵਾਂ ਦੀ ਬਿਜਲੀ ਮੁਲਾਜ਼ਮ ਹੋਣ, ਭਾਵਾਂ ਦੀ ਉਹ ਡਾਕਟਰ ਹੋਣ, ਅੱਜ ਜਿੰਨੇ ਵੀ ਦਾਇਰੇ ਹੈ, ਸਾਰੇ ਭਗਵੰਤ ਮਾਨ ਦਾ ਪਿੱਟ ਸਿਆਪਾ ਕਰੀ ਜਾਂਦੇ ਆ। ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਲੋਕਾਂ ਤੋਂ ਇੱਕ ਮੋਹ ਤੋੜ ਹੋ ਚੁੱਕੀ ਹੈ। ਪੰਜਾਬ ਦੇ ਲੋਕ ਉਹਨੂੰ ਦੁਰਕਾਰ ਜਿਹੜੀ ਹੈਗੀ ਆ, ਆਉਣ ਵਾਲੀਆਂ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਹੋਣਗੀਆਂ, ਇਹ ਵਾਅਦੇ ਤਾਂ ਕਰ ਰਹੇ ਆ ਵੀ ਅਸੀਂ ਸਰਪੰਚ ਸਰਬਸੰਮਤੀ ਨਾਲ ਬਣਾਉਣੇ ਆ, ਸਰਬਸੰਮਤੀ ਨਾਲ ਬਣਾ ਕੇ ਸਰਪੰਚ ਪਿੰਡਾਂ ਦੇ ਨੂੰ ਵੱਡੀਆਂ ਵੱਡੀਆਂ ਗ੍ਰਾਂਟਾਂ ਦੇਣੀਆਂ, ਪਰ ਦਰਅਸਲ ਗੱਲ ਇਹ ਹੈ, ਇਹਨਾਂ ਦਾ ਪੂਰੇ ਪੰਜਾਬ ਦੇ ਵਿੱਚ ਕੋਈ ਇਹਨਾਂ ਦਾ ਚੰਗਾ ਵਰਕਰ ਹੈ ਨਹੀਂ, ਕੋਈ ਸਰਪੰਚੀ ਲੜਨ ਵਾਸਤੇ ਇਹਨਾਂ ਦਾ ਬੰਦਾ ਹੈ ਨਹੀਂ। ਇਹਨਾਂ ਨੇ ਇੱਕ ਆਪ ਦੀ ਜੁੰਡਲੀ ਇਕੱਠੀ ਕਰਕੇ, ਵਾਹ ਵਾਹ ਕਰਾ ਕੇ, ਧੋਖੇ ਦੇ ਵਿੱਚ ਰੱਖ ਕੇ ਲੋਕਾਂ ਨੂੰ ਪਿੰਡਾਂ ਦੇ ਸਰਪੰਚ ਮੈਨੂੰ ਲੱਗਦਾ ਬਣਾਉਣ ਦੀ ਜੋ ਕੋਈ ਯੁਕਤੀ ਬਣਾ ਰਹੇ ਆ। ਇਹ ਇਹੋ ਜਿਹੀਆਂ ਯੁਕਤੀਆਂ ਇਹਨਾਂ ਨੇ ਅੱਗੇ ਵੀ ਬਣਾਈਆਂ। ਕਿਤੇ ਨਾ ਕਿਤੇ ਇਹਨਾਂ ਨੇ ਜਿਹੜੇ ਆਹ ਜਿਹੜੀਆਂ ਯੂਨੀਅਨ ਜਿਹੜੀਆਂ ਹੈਗੀਆਂ ਸੀ, ਟਰੱਕ ਯੂਨੀਅਨ ਸੀ, ਕਾਰ ਯੂਨੀਅਨ ਸੀ, ਜਿੰਨੇ ਵੀ ਸਟੈਂਡ ਸੀ, ਸਾਰੇ ਉਹਨਾਂ ਨੇ ਆਪਦੇ ਬੰਦੇ ਜਿਹੜੇ ਹੈਗੇ ਆ ਇਸੇ ਤਰ੍ਹਾਂ ਹੀ ਕਰਕੇ ਬਣਾਏ ਆ। ਕੋਈ ਉਹਨਾਂ ਨੇ ਜਿਹੜੀ ਸੰਵਿਧਾਨ ਦੇ ਤਹਿਤ ਕੋਈ ਉਹਨਾਂ ਨੇ ਜਿਹੜੀ ਹੈਗੀ ਉਹਦੀ ਮੰਗ ਇਹੀ ਕਰਦੇ ਆ ਵੀ ਵਧੀਆ ਸੰਵਿਧਾਨ ਦੇ ਤਹਿਤ ਜੋ ਵੀ ਬਾਈ ਇਲੈਕਸ਼ਨ ਹੋਣ, ਭਾਵੇਂ ਦੀ ਉਹ ਜ਼ਿਲ੍ਹੇ ਆਪਣੇ ਲੋਕ ਸਭਾ ਦੇ ਇਲੈਕਸ਼ਨ ਹੋਣ ਜਾਂ ਵਿਧਾਨ ਸਭਾ ਦੇ ਇਲੈਕਸ਼ਨ ਹੋਣ, ਇਸ ਸੰਵਿਧਾਨ ਦੇ ਤਹਿਤ ਹੋਣ।
ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਅੱਜ ਪੰਜਾਬ ਦੇ ਜਿਹੜੇ ਇਲੈਕਸ਼ਨ ਆ ਸਰਪੰਚੀ ਦੇ ਸੰਵਿਧਾਨ ਦੇ ਤਹਿਤ ਹੋਣੇ ਚਾਹੀਦੇ।
ਨਸ਼ਿਆਂ ਖਿਲਾਫ ਲਗਾਇਆ ਗਿਆ ਵੀਰ ਜੀ, ਕਿਉਂਕਿ ਸਾਡੇ ਮਾਵਾਂ ਦੇ ਬੱਚੇ ਸੇਫ ਨਹੀਂ ਹੈਗੇ ਆ। ਠੀਕ ਹੈ, ਬਹੁਤ ਲੁੱਟਾਂ ਖੋਹਾਂ ਹੋ ਰਹੀਆਂ ਹੈਗੀਆਂ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ, ਬੀਬੀਆਂ ਦੀਆਂ ਵਾਲੀਆਂ ਖੋਹੀਆਂ ਜਾਂਦੀਆਂ, ਚੈਨੀਆਂ ਖੋਹੀਆਂ ਜਾਂਦੀਆਂ, ਘਰਾਂ 'ਚ ਜਾ ਕੇ ਡਾਕੇ ਮਾਰੇ ਜਾਂਦੇ ਆ। ਅਸੀਂ ਤਾਂ ਇਹੀ ਕਹਿੰਦੇ ਆ, ਪ੍ਰਸ਼ਾਸਨ ਮੂਹਰੇ ਬੇਨਤੀ ਕਰ ਰਹੇ ਆ ਕਿ ਸਾਡੀਆਂ ਮਾਵਾਂ ਭੈਣਾਂ ਨੂੰ ਸੇਫ ਰੱਖਣ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਆਦੀ ਤੋਂ ਬੇਹੋ ਕਰਨ। ਠੀਕ ਹੈ ਵੀਰ ਜੀ।
ਇਹ ਨਸ਼ਾ ਬਹੁਤ ਵੱਧ ਚੁੱਕਿਆ ਹੈ। ਜਿਹੜਾ ਭਗਵੰਤ ਮਾਨ ਜੀ ਆ, ਕਹਿੰਦੇ ਸੀ ਇੱਕ ਹਫ਼ਤੇ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਤੇ ਇੱਕ ਹਫ਼ਤੇ ਦਾ ਕੀ ਸਾਲ ਹੋ ਗਿਆ, ਕਿੰਨੇ 2-3 ਸਾਲ ਹੋ ਚੁੱਕੇ ਆ ਤੇ ਨਸ਼ਾ ਵੱਧ ਤੋਂ ਵੱਧ ਮਰੀ ਵਿਕੀ ਜਾਂਦਾ ਹੈ। ਵਿਕਣ ਵਾਲਿਆਂ ਨੂੰ ਪੁਲਿਸ ਪ੍ਰਸ਼ਾਸਨ ਵੀ ਕੁਛ ਨਹੀਂ ਕਹਿੰਦੀ ਗੀ, ਤੇ ਜਿਹੜੇ ਮਰੀ ਜਾਂਦੇ ਆ ਉਹਨਾਂ ਨੂੰ ਚੱਕ ਕੇ ਉਹਨਾਂ ਦੀ ਬਾਤ ਨਹੀਂ ਪੁੱਛੀ ਜਾਂਦੀ, ਮਾਵਾਂ ਦੇ ਪੁੱਤ ਮਰੀ ਜਾਂਦੇ ਆ। ਤੇ ਕਾਂਗਰਸ ਦੇ ਰਾਜ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਸੀ, ਇੰਨਾ ਚਿੱਟਾ ਨਹੀਂ ਆਦੀ ਬੇਆਦੀ ਹੋਈ ਸੀਗੀ ਜਿੰਨੀ ਹੁਣ ਬੱਚਿਆਂ ਦੀ ਬੇਆਦੀ ਹੋਈ ਜਾਂਦੀ ਆ, ਮਾਵਾਂ ਦੀ ਹੋਈ ਜਾਂਦੀ ਆ। ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਇਹ ਸਰਕਾਰ ਨੂੰ ਇਹੋ ਜਿਹੀ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ, ਜਿਹੜੇ ਲੋਕਾਂ ਦੇ ਬੱਚੇ ਖਾਈ ਜਾਂਦੇ ਆ, ਇਹ ਲੋਕਾਂ ਦੀਆਂ ਮਾਵਾਂ ਨੂੰ ਰਲਾਈ ਜਾਂਦੇ ਆ। ਇਹ ਸਰਕਾਰ ਤਾਂ ਜਮਾਂ ਹੀ ਬੇੜਾ ਗਰਕ ਕਰਤਾ ਇਹਨਾਂ ਨੇ ਪੰਜਾਬ ਜ਼ਿਲ੍ਹੇ ਦਾ। ਤੇ ਜਿਹੜੇ ਲੋਕੀ, ਮੈਂ ਤਾਂ ਕਹਿਣੀ ਮੇਰੇ ਭੈਣ ਭਰਾ, ਮੇਰੀਆਂ ਬੀਬੀਆਂ, ਮੇਰੇ ਵੀਰ ਆ, ਜੋ ਵੀ ਆ, ਕਾਂਗਰਸ ਦੇ ਲੜ ਫੜ ਕੇ ਚੱਲ ਪੈਣ, ਆਪਦੇ ਬੱਚੇ ਬਚਾਉਣੇ ਆ ਤਾਂ ਤੇ ਆਪ ਬਚਣਾ ਚਾਹੁੰਦੀਆਂ ਤਾਂ, ਤੇ ਲੁੱਟ ਮਾਰ ਹੋਈ ਜਾਂਦੀ ਆ, ਘਰ ਬਾਰ ਬਚਾਉਣੇ ਆ ਤੇ ਕਾਂਗਰਸ ਦਾ ਲੜ ਫੜ ਲੈਣ।
ਸਿੰਘ ਸੁੱਖਾ ਖਰਾ, ਬਲਾਕ ਪ੍ਰਧਾਨ, ਕਾਂਗਰਸ ਕਮੇਟੀ ਕੋਟਕਪੂਰਾ ਦਿਹਾਤੀ, ਜੋ ਅੱਜ ਅਸੀਂ ਇਸ ਥਾਂ ਦੇ ਉੱਤੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਇੰਚਾਰਜ ਸਰਦਾਰ ਅਜੇਪਾਲ ਸਿੰਘ ਜੀ ਸੰਧੂ ਦੀ ਅਗਵਾਈ ਦੇ ਵਿੱਚ ਜੋ ਇਹ ਰੋਸ ਧਰਨਾ ਅਸੀਂ ਉਸ ਗੂੰਗੀ ਔਰ ਬੋਲੀ ਸਰਕਾਰ ਦੇ ਬਰਖਲਾਫ ਲਾ ਰਹੇ ਹਾਂ, ਜੋ ਸਾਡੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਵੱਧ ਰਿਹਾ ਰੁਝਾਨ, ਪੰਜਾਬ ਦੇ ਵਿੱਚ ਜੋ ਕਤਲੇਆਮ ਦਿਨੋਂ ਦਿਨ ਹੋ ਰਹੇ ਨੇ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਔਰ ਸਾਡੇ ਪੰਜਾਬ ਦੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕੀਤੀ ਹੈ ਕਿ ਆਓ ਰਲ ਮਿਲ ਕੇ ਆਪਾਂ ਸਾਰੇ ਇੱਕ ਜੋ ਹਮਲਾ ਮਾਰੀਏ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾ ਸਕੀਏ, ਪੰਜਾਬ ਦੇ ਲੋਕਾਂ ਨੂੰ ਬਚਾ ਸਕੀਏ। ਅਸੀਂ ਇਸ ਗੂੰਗੀ ਬੋਲੀ ਸਰਕਾਰ ਨੂੰ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ, ਮੁਹੱਲਿਆਂ ਦੇ ਵਿੱਚ ਜਾ ਜਾ ਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜੋ ਆਉਣ ਵਾਲਾ ਸਮਾਂ ਹੈ, ਆਪਾਂ ਇਹ ਜਿਹੜਾ ਹੈਗਾ ਇੱਕ ਚੰਗੀ ਔਰ ਅਨੇਕ ਬੰਦਿਆਂ ਦਾ ਅੱਗੇ ਲਿਆ ਕੇ ਆਪਾਂ ਜੋ ਉਹਨਾਂ ਨੂੰ ਮੂਹਰੇ ਲਾਈਏ ਕਿ ਸਾਡੇ ਪੰਜਾਬ ਦੀ ਵਾਂਗਡੋਰ ਸੰਭਾਲ ਕੇ ਅਸੀਂ ਪੰਜਾਬ ਨੂੰ ਬਚਾ ਸਕੀਏ। ਧੰਨਵਾਦ।
ਕੋਟਕਪੂਰੇ ਵਿੱਚ ਇੱਥੇ ਥਾਣੇ ਦੇ ਵਿੱਚ ਆਪਾਂ ਧਰਨਾ ਲਾਇਆ ਸੀ।
ਤੇ ਕਿਉਂਕਿ ਨਸ਼ਾ ਆਮ ਆਦਮੀ ਪਾਰਟੀ ਨੇ ਇੰਨਾ ਕੁ ਵਧਾਤਾ, ਕਿਉਂਕਿ ਸਾਡੇ ਵਰਗੀਆਂ ਭੈਣਾਂ ਸਿਰ ਇੰਨੇ ਦੇ ਨਸ਼ੇ 'ਚ ਕਿਉਂਕਿ ਵੱਧ ਚੁੱਕਾ ਨਾ, ਬੱਚੇ ਸਾਡੇ ਸੇਫ ਨਹੀਂ ਹੈ, ਘਰ ਵਾਲੇ ਸਾਡੇ ਇੰਨੇ ਨਸ਼ਾ ਕਰ ਰਹੇ ਆ, ਵੱਧ ਰਿਹਾ ਨਸ਼ਾ, ਕਿਉਂਕਿ ਸਾਡੀ ਜ਼ਿੰਦਗੀ ਬਰਬਾਦ ਹੋ ਰਹੀ ਹੈ। ਕਿਉਂਕਿ ਆਮ ਆਦਮੀ ਪਾਰਟੀ ਦਾ ਕੋਈ ਧਿਆਨ ਨਹੀਂ ਨਸ਼ੇ ਵੱਲ, ਨਾ ਡਕੌਤੀ ਵੱਲ ਧਿਆਨ ਹੈ, ਬਸ ਉਹਨਾਂ ਨੂੰ ਆਪਦੇ ਹੀ ਆਪਦੀਆਂ ਚੀਜ਼ਾਂ ਵੱਲ ਧਿਆਨ ਹੈ ਕਿ ਅਸੀਂ ਇਹ ਬਣ ਜਾਈਏ, ਉਹ ਹੋ ਜਾਏ, ਇਹ ਇਹਨਾਂ ਵੱਲ ਹੀ ਧਿਆਨ ਹੈ ਜੀ।
ਅੱਜ ਦਾ ਜੋ ਧਰਨਾ ਸਵੇਰ ਦੇ 10 ਵਜੇ ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ ਚੱਲ ਰਿਹਾ, ਇਹ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਸਬ ਡਿਵੀਜ਼ਨ ਨੇ ਉਹਨਾਂ ਦੇ ਡੀਐਸਪੀ ਦੇ ਦਫ਼ਤਰਾਂ ਅੱਗੇ ਦਿੱਤਾ ਜਾ ਰਿਹਾ। ਤੇ ਇਹਦਾ ਕਾਰਨ, ਮੁੱਖ ਕਾਰਨ ਪੰਜਾਬ ਦੇ ਵਿਗੜਦੇ ਹਾਲਾਤ, ਨੌਜਵਾਨਾਂ ਨੂੰ ਨੌਕਰੀਆਂ ਦੀ ਥਾਂ ਤੇ ਮਿਲ ਰਹੇ ਨਸ਼ੇ, ਹਰ ਰਾਹੀ ਦਾ ਰਸਤੇ ਦੇ ਵਿੱਚ ਕੋਈ ਪਤਾ ਨਹੀਂ ਵੀ ਉਹਦੇ ਨਾਲ ਕੀ ਹੋਣੀ ਹੈ, ਘਰਾਂ ਦੇ ਵਿੱਚ ਦਿਨ ਦਿਹਾੜੇ ਹੁੰਦੀਆਂ ਚੋਰੀਆਂ, ਕਤਲ, ਤੇ ਇਹ ਹਾਲਾਤ ਸਰਕਾਰ ਤੋਂ ਬੇਕਾਬੂ ਹੋ ਗਏ ਆ। ਇਹਨੂੰ ਠੀਕ ਕਰਨ ਲਈ, ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਅੱਜ ਇਹ ਧਰਨਾ ਦਿੱਤਾ ਗਿਆ। ਅਸੀਂ ਵੀ ਕੋਟਕਪੂਰੇ ਵਿਖੇ ਦਿੱਤਾ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਕਹਿਣਾ ਕਿ ਅੱਜ ਆਪਾਂ ਸਾਰੇ, ਚਾਹੇ ਉਹ ਪੱਤਰਕਾਰ ਆ, ਚਾਹੇ ਉਹ ਪੁਲਿਸ ਮੁਲਾਜ਼ਮ ਆ, ਚਾਹੇ ਆਮ ਵਿਅਕਤੀ ਆ, ਚਾਹੇ ਉਹ ਕੋਈ ਖਾਸ ਆ, ਕੋਈ ਵੀ ਸੇਫ ਨਹੀਂ। ਕੋਈ ਪਤਾ ਨਹੀਂ ਨਸ਼ੇ ਦੇ ਮਾਰੇ ਹੋਏ ਕਿਸੇ ਵਿਅਕਤੀ ਨੇ ਕਿਹੜੇ ਬੰਦੇ ਨੂੰ ਵੱਢਣ ਪੈ ਜਾਣਾ, ਕਿਹਨੂੰ ਮਾਰਨ ਪੈ ਜਾਣਾ। ਇਸ ਲਈ ਸਾਰੇ ਜਾਗੀਏ। ਪੁਲਿਸ ਨੂੰ ਅਸੀਂ ਪਹਿਲੇ ਨੰਬਰ ਤੇ ਤਾਂ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਲਈ ਤਿਆਰ ਹਾਂ। ਸਾਡੀ ਜੋ ਵੀ ਡਿਊਟੀ ਸਮਝਦੇ ਆ, ਅਸੀਂ ਉਹਨਾਂ ਦਾ ਹਰ ਥਾਂ ਤੇ ਸਾਥ ਦੇਵਾਂਗੇ। ਪਰ ਜੇ ਇਹ ਬੇਕਾਬੂ, ਇਹਨਾਂ ਤੋਂ ਨਹੀਂ ਕੁਝ ਕੰਟਰੋਲ ਹੁੰਦਾ, ਤਾਂ ਸਰਕਾਰ ਨੂੰ ਦੱਸਣ, ਸਰਕਾਰ ਇਹਦਾ ਕੋਈ ਹੱਲ ਕਰੇ ਜਾਂ ਸਰਕਾਰ ਅਸਤੀਫਾ ਦੇਵੇ। ਇਹੀ ਸਾਡੀ ਮੰਗ ਆ। ਲੋਕਾਂ ਨੂੰ ਰੋਜ਼-ਰੋਜ਼ ਮਾਰਨ ਦੀ ਥਾਂ ਤੇ ਲੋਕਾਂ ਨੂੰ ਇੱਕੋ ਵਾਰੀ ਇਹ ਨਿੱਤਰਨਾ ਪੈਣਾ ਮੈਦਾਨ ਦੇ ਵਿੱਚ। ਜੇ ਆਪਾਂ ਨਾ ਜਾਗੇ ਤਾਂ ਇਹ ਆਪਾਂ ਕਈ ਵਾਰ ਸੋਚਦੇ ਹਾਂ ਵੀ ਮੈਨੂੰ ਤਾਂ ਕੁਝ ਨਹੀਂ ਹੋਇਆ, ਫਲਾਣੇ ਦਾ ਹੋਇਆ, ਇਹ ਪਤਾ ਨਹੀਂ ਉਦੋਂ ਆਪਣੇ ਨਾਲ ਹੋ ਜਾਣਾ।
ਨਹੀਂ, ਇਕੱਲੇ ਅਮਨ ਕਾਨੂੰਨ ਦੀ ਹਾਲਤ ਨੂੰ ਲੈ ਕੇ ਹੈ।
ਵੇਖੋ ਜੀ, ਅੱਜ ਦਾ ਧਰਨਾ ਅਮਨ ਕਾਨੂੰਨ ਦੀ ਤੇ ਨਸ਼ਾ ਜੋ ਵੱਧ ਰਿਹਾ ਉਹਨੂੰ ਰੋਕਣ ਵਾਸਤੇ ਆ, ਤੇ ਚੋਰੀਆਂ, ਡਾਕੇ, ਜੋ ਵੀ ਬੁਰੇ ਹਾਲਾਤ ਆ, ਜੋ ਅਮਨ ਕਾਨੂੰਨ ਨੂੰ ਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਅਮਨ ਕਾਨੂੰਨ ਕਿਸੇ ਦੀ ਲੜਾਈ ਨਾਲ ਹੀ ਖਰਾਬ ਹੁੰਦਾ, ਇਹ ਚੋਰੀ ਨਾਲ ਵੀ ਖਰਾਬ ਹੁੰਦਾ। ਇਹ ਜੋ ਫਿਰੌਤੀ ਮੰਗੀ ਜਾਂਦੀ ਆ, ਜੇਲ੍ਹਾਂ 'ਚ ਬਹਿ ਕੇ ਮੰਗੀ ਜਾਵੇ, ਬਾਹਰਲੇ ਮੁਲਕਾਂ ਤੋਂ ਮੰਗੀ ਜਾਵੇ, ਲੋਕਾਂ ਦੀ ਕਮਾਈ 'ਚੋਂ ਹਿੱਸਾ ਮੰਗਿਆ ਜਾਂਦਾ, ਉਹ ਵੀ ਅਮਨ ਕਾਨੂੰਨ ਦੀ ਮਾੜੀ ਹਾਲਤ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰੱਖ ਕੇ, ਮੁੱਖ ਰੱਖ ਕੇ ਧਰਨਾ ਦਿੱਤਾ ਗਿਆ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਹਦਾਇਤਾਂ ਮੁਤਾਬਕ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਇੰਚਾਰਜ ਅਜੇਪਾਲ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਡੀਐਸਪੀ ਕੋਟਕਪੂਰਾ ਦੇ ਦਫ਼ਤਰ ਮੂਹਰੇ ਧਰਨਾ ਦਿੱਤਾ ਗਿਆ। ਅਮਨ ਕਾਨੂੰਨ ਦੀ ਸਥਿਤੀ ਬਾਰੇ ਉਹ ਕਹਿੰਦੇ ਦਿਨ ਦਿਹਾੜੇ ਕਤਲ ਹੋ ਰਹੇ ਨੇ, ਫਿਰੌਤੀਆਂ ਹੋ ਰਹੀਆਂ ਨੇ, ਸੁਪਾਰੀਆਂ ਦਿੱਤੀਆਂ ਜਾ ਰਹੀਆਂ ਨੇ, ਜੇਲ੍ਹਾਂ 'ਚ ਬੈਠੇ ਗੈਂਗਸਟਰ ਕੀ ਕਰ ਰਹੇ ਨੇ? ਕਦੀ ਕਿਸੇ ਦੀ ਚੈਨੀ ਖੋਹ ਲਈ, ਪਰਸ ਖੋਹ ਲਿਆ, ਕਦੀ ਕਿਸੇ ਦੀ ਦੁਕਾਨ ਦਾ ਸ਼ਟਰ ਟੁੱਟ ਗਿਆ, ਕਦੀ ਕਿਸੇ ਦੇ ਘਰ ਦਾ। ਅੱਜ ਕੋਈ ਵੀ ਸੁਰੱਖਿਅਤ ਨਹੀਂ। ਜੇਕਰ ਸੁਰੱਖਿਅਤ ਨਹੀਂ ਤਾਂ ਉਹਦੇ ਲਈ ਬਰਾਬਰ ਕਸੂਰਵਾਰ ਸਰਕਾਰ ਹੈ ਜਾਂ ਪ੍ਰਸ਼ਾਸਨ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਤਿਆਰ ਹੈ, ਪਰ ਜੇਕਰ ਸਰਕਾਰ ਤੋਂ ਅਮਨ ਕਾਨੂੰਨ ਦੀ ਸਥਿਤੀ ਬਹਾਲ ਨਹੀਂ ਹੁੰਦੀ, ਬਰਕਰਾਰ ਨਹੀਂ ਰਹਿੰਦੀ, ਤਾਂ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ।